ਹਾਂਜੀ ਵੀ ਮਿੱਤਰੋ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਜੇ ਸਾਰਿਆਂ ਦਾ? ਠੀਕ ਠਾਕ ਹੋ? ਅੱਜ ਦੇ ਦਿਨ ਤੇ ਅੱਜ ਦੇ ਵਲੌਗ ਦੀ ਸ਼ੁਰੂਆਤ ਤੇ ਹੋਈ ਨਹੀਂ ਸਵੇਰ ਦੀ, ਤੇ ਸ਼ਾਮਾਂ ਤੋਂ ਸ਼ੁਰੂਆਤ ਹੋਈ ਆ। ਇਹ ਅੱਜ ਦਾ ਇੱਕ ਮਿੰਨੀ ਵਲੌਗ ਹੋਏਗਾ ਤੇ ਇਹਦੇ ਵਿੱਚ ਆਪਣੀਆਂ ਨਾਰਮਲ ਦੋ ਚਾਰ ਗੱਲਾਂ ਹੋਣਗੀਆਂ, ਜੋ ਕਿ ਮੈਂ ਸੋਚੀਆਂ ਨਹੀਂ ਅਜੇ ਗੱਲਾਂ, ਆਪ ਮੁਹਾਰੇ ਜਿਹੜੀਆਂ ਗੱਲਾਂ ਹੋਣਗੀਆਂ ਉਹੀ ਹੋਣਗੀਆਂ। ਸ਼ਾਮਾਂ ਪਈਆਂ ਸੀ ਤੇ ਖਾਦ ਮਿਲ ਨਹੀਂ ਸੀ ਰਹੀ। ਖਾਦ ਨਾ ਮਿਲਣ ਦਾ ਕਾਰਨ ਇਹ ਵੀ ਸਟੋਰ ਹੋ ਗਈ ਆ ਖਾਦ ਜਿਹੜੀ ਬਲੈਕ 'ਚ ਵਿਕਣੀ ਆ ਬਾਅਦ ਵਿੱਚ। ਇੱਕ ਬੋਰੇ ਦੇ ਨਾਲ ਜਿੱਦਾਂ ਮੰਨ ਲਓ ਵੀ ਵੀਹ ਵੀਹ ਤੀਹ ਤੀਹ ਰੁਪਏ ਕੱਢਣਗੇ ਜਾਂ ਪੰਦਰਾਂ ਦਸ, ਜਿਹਦਾ ਜਿੱਦਾਂ ਦਾ ਕੰਮ ਚੱਲੇਗਾ, ਜਾਂ ਦਵਾਈ ਨਾਲ ਦੇਣਗੇ ਜਾਂ ਕੋਈ ਉੱਦਾਂ ਹੀ ਸੁੱਟ ਬਸੁੱਟੀ ਕੋਈ ਜਿੰਕ ਦੇ ਤੀ ਜਾਂ ਕੋਈ ਹੋਰ ਹਨਾ ਸਿਸਟਮ। ਉਹਦੇ ਚੱਕਰ 'ਚ ਤੇ ਖਾਦ ਮਿਲੀ ਨਹੀਂ। ਫਿਰ ਮੇਰੇ ਇੱਥੇ ਲਾਗੇ ਮਾਸੀ ਜੀ ਪੈਂਦੇ, ਉਹਨਾਂ ਕੋਲ ਗਿਆ, ਉੱਥੇ ਚਾਹ ਪਾਣੀ ਪੀਤਾ, ਪਿੰਡ 'ਚ ਹੀ ਆ ਸੂਏ ਦੇ ਉੱਤੇ। ਤੇ ਫਿਰ ਆਣ ਕੇ ਥੋੜ੍ਹੇ ਜਿਹੇ ਚੂਚਾ ਪਾਰਟੀ ਸੀ, ਕੱਦੂਆਂ ਕੁੱਦੂਆਂ ਦਾ ਸੀਜ਼ਨ ਸੀਜ਼ਨ ਚੱਲਣ ਡਿਆ ਵਾ। ਇਹ ਮੇਥੋਂ ਛੱਡੇ ਨਹੀਂ ਗਏ ਤੇ ਹੁਣ ਸ਼ਾਮਾਂ ਨੂੰ ਛੱਡੇ ਆ ਤੇ ਥੋੜ੍ਹੇ ਜਿਹੇ ਇਹਨਾਂ ਨੂੰ ਆਟਾ ਊਟਾ ਪਾਇਆ ਵਾ ਤੇ ਥੋੜ੍ਹੇ ਜਿਹੇ ਹੁਣ ਉਭਰੇ ਆ, ਉੱਦਾਂ ਖਾ ਰਹੇ ਆ, ਦਾਣਾ ਫੱਕਾ ਚੁਗ ਰਹੇ ਆ। ਤੇ ਬਾਕੀ ਬਾਕੀ ਤੁਹਾਨੂੰ ਪਤਾ ਹੀ ਆ, ਸਾਰੇ ਮਾਰੋ ਧਾੜ ਹੋ ਰਹੀ ਆ। ਸਾਰੇ ਕਹਿਣ ਡੇ ਆ ਵੀ ਕੱਦੂ ਛੇਤੀ ਤੋਂ ਛੇਤੀ ਹੋ ਜੇ। ਲਵਾਵੇ ਲਵੂਵੇ ਮਿਲ ਨਹੀਂ ਡੇ। ਪਨੀਰੀਆਂ ਐਰਕੀ ਹੋ ਗਈਆਂ ਵਾ ਟਨਾ ਟਨ, ਪੂਰੀ ਗੱਲਬਾਤ, ਪਨੀਰੀ ਪੂਰੀ ਹੋ ਗਈ ਆ ਜਿੰਨੇ ਕੁ ਆਪਾਂ ਨੂੰ ਚਾਹੀਦੀ ਆ ਵੀ ਇੰਨੀ ਕੁ ਹੋਣੀ ਚਾਹੀਦੀ ਆ ਵੀ ਲੈਂਥ ਵਗੈਰਾ, ਉਹ ਵੀ ਹੋ ਗਈ ਆ। ਪਾਣੀ ਵੀ ਕੱਦੂਆਂ 'ਚ ਹੋ ਗਿਆ ਸੀ ਅੱਜ ਲਗਭਗ। ਤੇ ਇੱਕ ਆਪਣਾ ਕਿੰਦੀ ਉਸਤਾਦ ਚਲ ਗਿਆ ਵਾ ਆਸਟ੍ਰੇਲੀਆ, ਉਹਦੀ ਬੜੀ ਦਿੱਕਤ ਪਰੇਸ਼ਾਨੀ ਆਉਣ ਡਈ ਆ। ਉਹ ਤੇ ਭਾਵੇਂ ਦੋ ਕਨਾਲ ਥਾਂ 'ਚ ਪਾਣੀ ਫਿਰਿਆ ਹੋਵੇ ਤੇ ਉਹਨੂੰ ਫੋਨ ਕਰਦੀ ਆ ਅੱਧੀ ਰਾਤ ਨੂੰ ਤੇ ਕਹਿੰਦਾ ਚਲੋ ਠੀਕ ਹੈ ਮੈਂ ਆ ਗਿਆ। ਤੇ ਉਹਦਾ ਬੜਾ ਜਿੱਦਾਂ ਕਹਿੰਦੇ ਸੁੱਖ ਸੀ। ਚਲੋ ਕੋਈ ਨਹੀਂ, ਚੱਲੀ ਜਾਂਦਾ ਹੁੰਦਾ ਕੰਮ ਤਾਂ, ਕੰਮ ਨਹੀਂ ਰੁਕਦਾ ਹੁੰਦਾ, ਕੰਮ ਤੇ ਚੱਲੀ ਜਾਣਾ। ਮਾੜਾ ਚੰਗਾ ਚੱਲੂ, ਇੱਕ ਵਾਰੀ ਇੱਕ ਸਾਲ ਮਾੜਾ ਚੱਲ ਜੂ, ਦੂਜੇ ਸਾਲ ਸਹੀ ਹੋ ਜਾਏਗਾ ਨਾ। ਕੋਈ ਨਾ ਕੋਈ ਉੱਠ ਹੀ ਪੈਂਦਾ ਵੀਰ ਭਰਾ। ਹੁਣ ਜੋਤੀ ਆ, ਜੋਤੀ ਕਰ ਰਿਹਾ ਕੱਦੂ ਕੁੱਦੂ। ਤੇ ਬਾਕੀ ਹੋਰ ਤੁਸੀਂ ਸੁਣਾਓ, ਬੜੀ ਹਵਾ ਚੱਲਣ ਡਈ ਜੇ ਤੇ ਵੀ ਕੀੜੀ ਹਵਾ, ਉਹ ਕੀ ਕਹਿੰਦੇ ਹੁੰਦੇ ਆ, ਧੂਲ ਮਿੱਟੀ ਬਹੁਤ ਆ। ਤੇ ਬਾਕੀ ਅੱਜ ਵਲੌਗ ਬਣਿਆ ਨਹੀਂ ਆ, ਵਲੌਗ ਅੱਜ ਇਦਾਂ ਹੀ ਆ, ਬਸ ਫੇਰੇ ਤੋਰੇ ਦਾ ਮਾੜਾ ਮੋਟਾ ਬਣਾ ਦਿੰਨੇ ਆ। ਹੋਰ ਯਾਰ ਆਪਣੇ ਕੋਲ ਤੁਹਾਨੂੰ ਪਤਾ ਹੀ ਆ, ਸਾਡਾ ਫਿਰਨ ਤੁਰਨ ਨੂੰ ਵੀ ਟਾਈਮ ਕਿਹੜਾ ਹਨਾ ਹੈਗਾ ਆ। ਬਾਕੀ ਆਲ ਵਧੀਆ ਯਾਰ, ਠੀਕ ਠਾਕ ਆ, ਤੁਹਾਡੇ ਭਰਾਵਾਂ ਦਾ ਸਹਿਯੋਗ ਆ। ਕਈ ਮੇਰੇ ਵੀਰ ਭਰਾ ਬੜਾ ਉਤਸ਼ਾਹਿਤ ਕਰਦੇ ਆ ਤੇ ਉਹਦੇ ਨਾਲ ਵਲੌਗ ਵਲਾਗ ਬਣ ਜਾਂਦਾ ਵਾ, ਪਰ ਵਲੌਗ ਬਣਾਉਣਾ ਵੀ ਕਿਹੜੀ ਚੀਜ਼ ਦਾ ਵਾ ਹਨਾ, ਬਸ ਗੱਲਾਂ ਬਾਤਾਂ ਹੀ ਆ।
ਹੋਰ ਤੁਸੀਂ ਸੁਣਾਓ ਮੇਰਾ ਵੀਰ, ਠੀਕ ਠਾਕ? ਕਮੈਂਟ ਕਰ ਦਿਆ ਕਰੋ ਜਿਹੜੇ ਚਾਲੀ ਪੰਤਾਲੀ ਬੰਦੇ ਵਹਿੰਦੇ ਆ, ਤੇ ਕਈ ਵਿੱਚ ਹੇਟਰ ਵੀ ਵਿਚਾਰੇ ਵੇਖ ਲੈਂਦੇ ਆ, ਜਿਨ੍ਹਾਂ ਨੂੰ ਮੈਂ ਚੰਗਾ ਨਹੀਂ ਲੱਗਦਾ ਜਾਂ ਚੰਗੀਆਂ ਨਹੀਂ ਲੱਗਦੀਆਂ ਨਾ, ਤੇ ਉਹ ਕੀ ਕਰਨ ਵਿਚਾਰੇ ਹਨਾ। ਬਸ ਹਮ ਨਹੀਂ ਚੰਗੇ ਬੁਰਾ ਨਹੀਂ ਕੋਈ, ਅਸੀਂ ਨਹੀਂ ਚੰਗੇ ਭਾਈ, ਬਾਕੀ ਸਭ। ਹਮ ਔਗਣ ਭਰੇ ਏਕ ਵੀ ਗੁਣ ਨਹੀਂ, ਮੈਂ ਔਗਣਾਂ ਦਾ ਭਰਿਆ, ਮੇਰੇ 'ਚ ਇੱਕ ਵੀ ਗੁਣ ਨਹੀਂ ਹੈਗਾ। ਤੇ ਮਹਾਰਾਜ ਅੱਗੇ, ਗੁਰੂ ਪਰਮਾਤਮਾ ਅੱਗੇ, ਅਕਾਲ ਪੁਰਖ ਅੱਗੇ ਇਹੀ ਅਰਦਾਸ ਬੇਨਤੀ ਕਰਦੇ ਆ, ਮਹਾਰਾਜ ਕੋਈ ਗੁਣ ਪੈਦਾ ਕਰ, ਅਸੀਂ ਔਗਣਾਂ ਦੇ ਭਰੇ ਆ, ਤੂੰ ਗੁਣ ਪੈਦਾ ਕਰ। ਪਰ ਇੱਕ ਗੱਲ ਇਹ ਵੀ ਆ, ਉਹ ਗੁਣ ਬਖਸ਼ਣਹਾਰ ਬਖਸ਼ ਵੀ ਦੇਗਾ, ਪਰ ਜਿਹੜੀ ਅੱਖ ਆ ਨਾ, ਜਿਹੜੀ ਸਾਡੀ ਸ੍ਰਿਸ਼ਟੀ ਆ, ਜਿਹੜੀ ਸਾਡੀ ਦ੍ਰਿਸ਼ਟੀ ਆ, ਅਸੀਂ ਕਿਹੜੀ ਦ੍ਰਿਸ਼ਟੀ ਦੇ ਨਾਲ ਦੇਖਣਾ ਦੂਜੇ ਪਰਸਨ ਨੂੰ, ਦੂਜੇ ਲੋਕਾਂ ਨੂੰ, ਉਹ ਅਸੀਂ ਗੁਣ ਨਹੀਂ, ਗੁਣ ਘੱਟ ਵੇਖਦੇ ਆ, ਔਗਣ ਵੇਖਣੇ ਆ। ਤੇ ਉਹ ਸਮਾਧੀ ਆ ਮਹਾਰਾਜ, ਉਹ ਮਹਾਰਾਜ ਦੀ ਨਿਗਾਹ ਦੇ ਵਿੱਚ ਆਪਾਂ ਵਧੀਆ ਉਹਦੇ ਉਹ ਗੁਣ, ਉਹਦੇ ਹਰੀ ਦੇ ਗੁਣ ਗਾਉਣੇ ਚਾਹੀਦੇ ਆ। ਬਾਕੀ ਮਹਾਰਾਜ ਆਪਣੇ ਆਪ ਹੀ ਜਿਹੜੇ ਕਾਰਜ ਆ ਪੂਰੇ ਕਰਦਾ ਵਾ, ਸਵਾਰਦਾ ਆ, ਤੇ ਬਖਸ਼ਣਹਾਰ ਸੁਆਮੀ ਮਹਾਰਾਜ ਬਖਸ਼ ਲਵੇ ਤੇ ਗੁਣਾਂ ਦਾ ਭਾਗੀ ਬਣਾਵੇ। ਆਪਣੇ ਗੁਰੂ ਨੂੰ ਪਤਾ ਹੋਣਾ ਚਾਹੀਦਾ ਵੀ ਇਹ 'ਚ ਗੁਣ ਕਿਹੜੇ ਆ, ਔਗਣ ਵੀ ਜੇ ਹੈਗੇ ਆ ਮਹਾਰਾਜ ਤੂੰ ਜਾਣਦਾ ਵਾ, ਤੇ ਉਹ ਤੂੰ ਉਹਨਾਂ ਤੇ ਠੱਲ ਪਾਉਣੀ ਆ ਤੇ ਬਖਸ਼ ਲਵੀਂ ਜੇ ਕਿਹੜੀ ਔਗਣ ਹੋਏ ਆ। ਤੇ ਗਾਂਹ ਗੁਰਦੁਆਰਿਆਂ 'ਚ ਵੀ ਜਾ ਕੇ ਇਹੋ ਮਹਾਰਾਜ ਨੂੰ ਕਹੀਦਾ ਵੀ ਮਹਾਰਾਜ ਸਮਾਧੀ ਬਖਸ਼ੀ, ਚੜ੍ਹਦੀ ਕਲਾ ਬਖਸ਼ੀ। ਹੋਰ ਸੁਣਾਓ ਮੇਰਾ ਵੀਰ, ਆਪਾਂ ਤੇ ਕਾਇ ਪੈਈਦਾ ਦੁਨਿਆਵੀ ਕੰਮਾਂ ਦੇ ਵਿੱਚ ਹਨਾ। ਹੋਰ ਸੁਣਾਓ ਮੇਰਾ ਵੀਰ, ਕਿੱਦਾਂ ਕੱਦੂ ਕੁੱਦੂ ਹੋ ਗਿਆ? ਇਸ ਵੇਲੇ ਮੌਸਮ ਬਹੁਤ ਵਧੀਆ, ਟੌਪ ਦਾ ਮੌਸਮ ਹੋਇਆ ਪਿਆ। ਮੌਸਮ ਦੀ ਪੂਰੀ ਗੱਲਬਾਤ ਐ। ਪਨੀਰੀ ਮਾਰਦੀ ਛਾਲਾਂ, ਜੀਰੀ ਪੂਰੀ ਹੋ ਗਈ ਆ ਟੈਟ। ਸਮਾਂ ਬੜਾ ਭਿਆਨਕ ਆ। ਸਮਾਂ ਭਿਆਨਕ ਤਾਂ ਕਹਿੰਦੇ ਆ ਵੀ ਪਹਿਲਾਂ ਲੋਕ ਕਹਿੰਦੇ ਹੁੰਦੇ ਮੈਂ ਲਾਉਣਾ ਹੀ ਝੋਨਾ ਤੇਰੇ, ਮੈਂ ਲਾਉਣਾ ਹੀ ਆ ਹਨਾ। ਲੇਬਰ ਬੜੀ ਹੁੰਦੀ ਸੀ ਪਹਿਲੀਆਂ 'ਚ, ਹੁਣ ਜਾਗਰੂਕਤਾ ਜ਼ਿਆਦਾ ਹੋ ਗਈ ਆ, ਤਾਂ ਜ਼ਿਆਦਾ ਮਜ਼ਦੂਰ ਵੀਰ ਵੀ ਜਿਹੜੇ ਆ ਉਹ ਬਾਹਰਲੇ ਦੇਸ਼ਾਂ 'ਚ ਜਾ ਚੁੱਕੇ ਆ। ਜੇ ਬਾਹਰ ਨਹੀਂ ਗਏ, ਉਹਨਾਂ ਨੇ ਕੰਮ ਸਿੱਖ ਲਏ ਆ, ਵਧੀਆ ਵਾ, ਕੰਮ ਸਿੱਖਿਆ ਵਧੀਆ, ਚੰਗੀ ਗੱਲ ਆ। ਬਾਕੀ ਆਪਣੇ ਪ੍ਰਵਾਸੀ ਵੀਰ ਆਉਂਦੇ ਆ, ਕਿਸੇ ਨੂੰ ਮਾੜਾ ਨਹੀਂ ਕਹਿਣਾ ਚਾਹੀਦਾ, ਆਪਣਾ ਅਗਲਾ ਕਿਰਤ ਕਰਦਾ ਵਾ। ਆਪਾਂ ਕਿਸੇ ਵੇਲੇ ਕਹਿੰਦੇ ਭਈਏ ਨੇ ਹੱਥ ਨਹੀਂ ਧੋਤੇ, ਗੋਲ ਗੱਪੇ ਇਦਾਂ ਦੇ ਤੇ ਆ। ਜੇ ਉਹ ਕਰਦਾ ਤੇ ਸਾਡੀਆਂ ਕਿਹੜੀਆਂ ਅੱਖਾਂ ਨੂੰ ਪਤਾ ਨਹੀਂ ਲੱਗਦਾ ਹਨਾ।
ਤੁਸੀਂ ਆਪਣਾ ਆਪ ਵੇਖੋ ਵੀ ਕਿੱਥੇ ਭਾਂਡੇ ਧੋ ਰਿਹਾ ਵਾ, ਕਿੱਥੇ ਕੀ ਕਰ ਰਿਹਾ। ਅਸੀਂ ਉਹ ਚੀਜ਼ ਵੇਖਣੀ ਨਹੀਂ ਆ, ਫਿਰ ਉਹਨੂੰ ਮਾੜਾ ਕਹਿਣਾ ਵਾ। ਤੁਸੀਂ ਨਾ ਖਾਓ, ਉਹ ਕਿਹੜਾ ਤੁਹਾਨੂੰ ਕਹਿ ਰਿਹਾ ਵੀ ਮੇਰੇ ਕੋਲ ਤੁਸੀਂ ਜੀ ਗੋਲ ਗੱਪੇ, ਟਿੱਕੀ, ਸਮੋਸੇ, ਚਾਟ ਵਗੈਰਾ, ਛੋਲੇ ਭਟੂਰੇ ਖਾ ਕੇ ਜਾਓ, ਹਨਾ। ਐਨੀਵੇਅਰ ਕੋਈ ਵੀ ਜਿਹੜੀ ਚੀਜ਼ ਆ, ਉਹ ਆਪਾਂ ਨੂੰ ਆਪ ਹੀ ਬਚਣਾ ਪਏਗਾ, ਹਨਾ। ਸ਼ਰਾਬ ਦੇ ਉੱਤੇ ਵੀ ਲਿਖਿਆ ਹੁੰਦਾ, ਸ਼ਰਾਬ ਪੀਣਾ ਸਿਹਤ ਕੇ ਲਈ ਹਾਨੀਕਾਰਕ ਹੈ, ਤੰਬਾਕੂ, ਬੀੜੀ, ਸਿਗਰਟ ਵਰਜਿਤ ਹੈ। ਕਿਉਂ ਲਿਖਿਆ ਹੁੰਦਾ? ਇਹ ਚੀਜ਼ ਆ ਨਾ ਕਿ ਇਹ ਏਰੀਆ ਦੇ ਵਿੱਚ ਪੀਣੀ ਅਲਾਊਡ ਨਹੀਂ ਆ। ਜਿਹੜੀ ਚੰਗੀ ਚੀਜ਼ ਹੁੰਦੀ ਉੱਤੇ ਉੱਤੇ ਕਿਉਂ ਨਹੀਂ ਆਪਾਂ ਲਿਖਦੇ, ਹਨਾ? ਇਹ ਖਾਣਾ ਪੀਣਾ, ਰਹਿਣਾ ਸਹਿਣਾ ਸਾਡੇ ਆਪ ਦੇ ਉੱਤੇ ਡਿਪੈਂਡ ਆ, ਅਸੀਂ ਇਸ ਚੀਜ਼ ਨੂੰ, ਆਪਣੀ ਲਾਈਫ ਨੂੰ ਕਿੱਦਾਂ ਸੈਟਲਮੈਂਟ ਕਰਨਾ, ਹਨਾ। ਤੇ ਜੇ ਆਪਾਂ ਉਹੀ ਦੇਖ ਕੇ ਵੀ ਅਣਦੇਖਿਆ ਕਰਨਾ ਤਾਂ ਫਿਰ ਤੇ ਉਹ ਆਪਣੇ ਵਿੱਚ ਕਮੀਆਂ ਵਾ, ਦੂਜੇ ਨੂੰ ਕਹਿਣਾ ਨਹੀਂ ਚਾਹੀਦਾ। ਹੋਰ ਦੱਸੋ ਮੇਰਾ ਵੀਰ ਭਰਾ, ਕਿੱਦਾਂ ਵਾ? ਚਲੋ ਇੰਨਾ ਛੋੜ ਕੋਈ ਹੋਰ ਵੇਹਨੇ ਆ। ਬਾਕੀ ਚੱਲ ਰਹੇ ਆ ਟਰੈਕਟਰ ਵਗੈਰਾ, ਭੱਜ ਰਹੇ ਆ, ਕਰ ਰਹੇ ਕੱਦੂ ਲਗਾਤਾਰ ਲੋਕੀ। ਮੌਸਮ ਪੂਰਾ ਚੜਿਆ ਪਿਆ, ਬੱਦਲਵਾਈ ਜੀ ਵੀ ਹੋਈ ਆ। ਚਲੋ ਠੀਕ ਆ ਮੇਰਾ ਵੀਰ, ਹੈਂ। ਬਾਕੀ ਸ਼ਾਮਾਂ ਤੱਕ ਨਹੀਂ ਆ, ਹੁਣ ਵੜ ਜੋ ਕੁੜੀ ਜਾਵੇ ਹੁਣ ਵਿੱਚ। ਬਾਕੀ ਓਕੇ ਮੇਰਾ ਵੀਰ, ਠੀਕ ਆ। ਤੇ ਅੱਜ ਵਲੋਗ ਨਹੀਂ ਜੇ ਬਣਿਆ, ਬਾਕੀ ਠੀਕ ਆ, ਵਲੋਗ ਬਣਿਆ ਨਹੀਂ ਆ। ਤੇ ਮੇਰੇ ਦਰਸ਼ਕ ਇੱਕ ਦੋ ਜਿਹੜੇ ਆ ਕੋਠੇ ਤੋਂ ਵੇਖਣ ਡਏ ਆ, ਤੇ ਉਹ ਮੇਰਾ ਤਾਂ ਕਰਕੇ ਹਾਸਾ ਨਿਕਲ ਗਿਆ ਵੀ ਚਲੋ ਅਸੀਂ ਕਿਹੜੇ ਏਡੇ ਵਲੋਗਰ ਆ, ਮਾੜੇ ਮੋਟੇ ਜਿਹੇ ਵਲੋਗਰ ਆ, ਤੇ ਕਿਹੜੇ ਵੇਖਣ ਡਏ ਬੰਦੇ। ਚੱਲ ਕੋਈ ਨਹੀਂ, ਰਹਿਣ ਦੇ। ਤੇ ਚਲੋ ਠੀਕ ਆ ਮੇਰਾ ਵੀਰ, ਓਕੇ ਬਾਏ, ਗੁੱਡ ਨਾਈਟ। ਸ਼ਾਮਾਂ ਪੈ ਗਈਆਂ, ਸਾਢੇ ਸੱਤ, ਪੌਣੇ ਅੱਠ ਹੋ ਗਏ ਆ, ਤੇ ਹੁਣ ਵਲੋਗ ਵੀ ਕੋਈ ਬਣਨਾ ਨਹੀਂ ਆ। ਓਕੇ ਮੇਰਾ ਵੀਰ, ਸਤਿ ਸ੍ਰੀ ਅਕਾਲ, ਬਾਏ ਬਾਏ, ਟਾਟਾ, ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਕੀ ਕੋਈ ਨਹੀਂ, ਕਰਦੇ ਆ ਵਲੋਗ ਤੇ ਹੋਰ ਧਰਤੀ ਤੋਂ ਹੁਣ ਜਾ ਕੇ ਆਉਣਗੇ। ਧਰਤੀ ਤੇ ਇੱਕ ਹੀ ਆ, ਪਰ ਜਗ੍ਹਾ ਚੇਂਜ ਕਰ ਦਾਂਗੇ। ਓਕੇ ਜੀ, ਬਾਏ, ਸਤਿ ਸ਼੍ਰੀ ਅਕਾਲ।